ਪ੍ਰਾਪਰਟੀ ਜਿਹੜੀ ਸੀਗੀ ਨਜਾਇਜ਼ ਤੌਰ ਤੇ ਬਣੀ ਹੋਈ ਸੀਗੀ। ਉਸ ਤੋਂ ਇਲਾਵਾ ਨਾਲ ਹੀ ਇਹ ਵੀ ਦੱਸ ਦਈਏ ਕਿ ਬਈ ਇਸ ਤੇ ਸਮਗਲਿੰਗ ਦੇ ਪਰਚੇ ਵੀ ਦਰਜ ਸੀਗੇ ਤੇ ਦੋਵੇਂ ਹੀ ਗੱਲਾਂ ਸੀਗੀਆਂ। ਤੇ ਹੁਣ ਤੱਕ 13 ਕਰੋੜ ਦੀ ਅਸੀਂ ਇਹ 2 ਮਹੀਨੇ ਦੌਰਾਨ ਅਸੀਂ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ, ਜਿਹੜੇ ਕਿ ਕਮਰਸ਼ੀਅਲ ਕੇਸਾਂ ਦੇ ਵਿੱਚ ਬੰਦੇ ਫੜੇ ਗਏ ਸੀਗੇ।
ਆਪਾਂ ਨੇ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ। ਲੋਕ ਇਹ 'ਤੇ ਖੁਸ਼ ਵੀ ਨੇ ਤੇ ਲੋਕ ਅੱਕੇ ਵੀ ਪਏ ਸੀ ਤੇ ਲੋਕ ਤਿਆਰ ਵੀ ਨੇ ਕਿ ਸਾਡੀ ਕੋਈ ਡਿਊਟੀ ਲਾ ਦਿਓ ਬਸ। ਸੋ ਆਪਣੇ ਆਪਣੇ ਪਿੰਡਾਂ ਦੇ ਪਹਿਰੇਦਾਰ ਤੁਸੀਂ ਆਪ ਬਣੋ। ਕੋਈ ਤੁਹਾਨੂੰ ਦਿੱਕਤ ਆਉਂਦੀ ਹੋਵੇ, ਕੋਈ ਬੰਦਾ ਤੰਗ ਕਰਦਾ, ਕੋਈ ਧਮਕੀ ਦਿੰਦਾ, ਤੁਸੀਂ ਸਾਡੇ ਨਾਲ ਗੱਲ ਕਰ ਲਓ। ਤੁਹਾਡਾ ਨਾਮ ਵੀ ਨਹੀਂ ਕਿਤੇ ਦੱਸਾਂਗੇ, ਕਿਤੇ ਨਹੀਂ ਜਾਊਗਾ, ਅਸੀਂ ਆਪ ਹੀ ਕਰਾਂਗੇ ਉਹਦਾ ਹੱਲ।
ਸੀਐਮ ਸਾਹਿਬ ਦੇ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਕਾਰਵਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ ਜਿਹੜਾ ਇੱਕ ਚਮਕੌਰ ਸਿੰਘ ਉਰਫ ਚਮਕੂ, ਜਿਹੜਾ ਇੱਕ ਬਦਨਾਮ ਸਮਗਲਰ ਸੀਗਾ, ਇਹਦੇ ਖਿਲਾਫ ਨੌ ਤੋਂ ਵੱਧ ਪਰਚੇ ਸੀਗੇ। ਤਹਿਸੀਲਦਾਰ ਸਾਹਿਬ ਨੂੰ ਸ਼ਿਕਾਇਤ ਮਿਲੀ ਸੀਗੀ ਕਿ ਬਈ ਇਹ ਜਿਹੜੀ ਪ੍ਰਾਪਰਟੀ ਹੈ, ਇਹਨੇ ਪੰਜਾਬ ਸਰਕਾਰ ਦੀ ਜ਼ਮੀਨ ਤੇ ਨਾਜਾਇਜ਼ ਤੌਰ ਤੇ ਬਣਾਈ ਗਈ ਹੈ। ਉਹਨਾਂ ਵੱਲੋਂ ਸਾਡੇ ਤੇ ਸਿਕਿਉਰਿਟੀ ਦੀ ਡਿਮਾਂਡ ਕੀਤੀ ਗਈ ਤੇ ਅੱਜ ਇਹਦੀ ਨਾਜਾਇਜ਼ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਨੂੰ ਡੈਮੋਲਿਸ਼ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰ ਸਮਗਲਰਾਂ ਦੀ ਪ੍ਰਾਪਰਟੀ ਇੱਥੇ ਸੀਲ ਕੀਤੀ ਗਈ ਹੈ ਤੇ ਉਹਨਾਂ ਤੇ ਵੀ ਆਉਣ ਵਾਲੇ ਸਮਾਂ 'ਚ ਬਣਦੀ ਕਾਰਵਾਈ ਕਾਨੂੰਨ ਅਨੁਸਾਰ ਜਿਹੜੀ ਹੈ ਕੀਤੀ ਜਾਵੇਗੀ। ਤੇ ਤਰਨਤਾਰਨ ਪੁਲਿਸ ਇਸ ਤੋਂ ਇਲਾਵਾ ਜਿਹੜੀ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ 13 ਕਰੋੜ ਦੀ ਵੱਡੇ ਸਮਗਲਰਾਂ ਦੀ ਪ੍ਰਾਪਰਟੀ ਵੀ ਜਿਹੜੀ ਕਿ 68F ਦੇ ਤਹਿਤ ਫਰੀਜ਼ ਕਰ ਚੁੱਕੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਜਿਹੜਾ ਇੱਕ ਕਾਫੀ ਵੱਡਾ ਸਮਗਲਰ ਅਮਰਜੋਤ ਜੋਤਾ, ਉਹਨੂੰ ਵੀ 85 ਕਿਲੋ ਹੈਰੋਇਨ ਦੇ ਨਾਲ ਜਿਹੜਾ ਕਿ ਤਰਨਤਾਰਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਸਾਡੀ ਜਿਹੜੀ ਇਹ ਮੁਹਿੰਮ ਇੱਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਵੀ ਆਪਾਂ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਤਰਨਤਾਰਨ ਬਣਾਉਣਾ ਹੈ, ਉਹਦੇ ਤਹਿਤ ਅਸੀਂ ਨਿਰੰਤਰ ਕਾਰਵਾਈ ਜਿਹੜੀ ਹੈ ਕਰਦੇ ਰਹਾਂਗੇ।